ਅਲੀ ਰਾਜਪੂਤਾਂ ਵਿਖੇ ਲੱਗੇ ਇੱਕ ਬਾਇਓਗੈਸ ਫੈਕਟਰੀ ਦੇ ਖਿਲਾਫ ਇਲਾਕੇ ਦੇ ਕਰੀਬ 10 ਵਾਰਾ ਪਿੰਡਾਂ ਵੱਲੋਂ ਲਗਾਤਾਰ ਹੀ ਧਰਨਾ ਦਿੱਤਾ ਜਾ ਰਿਹਾ ਹੈ ਪਰ ਨਾ ਤਾਂ ਫੈਕਟਰੀ ਮਾਲਕਾਂ ਨਾ ਪ੍ਰਸ਼ਾਸਨ ਅਤੇ ਨਾ ਹੀ ਪੰਜਾਬ ਦੀ ਸਰਕਾਰ ਦੇ ਕੰਨ ਤੇ ਜੂੰ ਸਰਕੀ ਹੈ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੇ ਲਈ ਕਿਸਾਨ ਯੂਨੀਅਨ ਚੜੂਨੀ ਦੇ ਕੌਮੀ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਆਪਣੇ ਸਾਥੀਆਂ ਸਮੇਤ ਪੰਜਾਬ ਇੰਚਾਰਜ ਨਵਜੋਤ ਸਿੰਘ ਗਰੇਵਾਲ ਇੰਦਰਪਾਲ ਸਿੰਘ ਬੈਂਸ ਯੂਥ ਪ੍ਰਧਾਨ ਪੰਜਾਬ ਬਲਜੀਤ ਸਿੰਘ ਜ਼ਿਲ੍ਹਾਪਤਾ ਰੋਸ਼ਨ ਸਿੰਘ ਮੀਤਪਤਾ ਪੰਜਾਬ ਗੁਰਚਰਨ ਸਿੰਘ ਸ਼ਾਹਕੋਟੇ ਆਦੀ ਪਹੁੰਚੇ ਬਾਇਓ ਗੈਸ ਫੈਕਟਰੀ ਦੇ ਖਿਲਾਫ ਚੱਲ ਰਹੇ ਸੰਘਰਸ਼ ਸੰਬੰਧੀ ਸੰਘਰਸ਼ ਕਮੇਟੀ ਤੇ ਪਿੰਡ ਵਾਸੀਆਂ ਦੇ ਨਾਲ ਵਿਚਾਰ-ਵਟਾਂਦਰਾ ਕੀਤਾ ਗਿਆ ਇਸ ਮੌਕੇ ਗੁਰਨਾਮ ਸਿੰਘ ਚੜੂਣੀ ਨੇ ਗੱਲਬਾਤ ਕਰਦੇ ਕਿਹਾ ਕਿ ਇਹ ਬਾਇਓ ਗੈਸ ਫੈਕਟਰੀ ਇਹ ਕਹਿ ਕੇ ਲਗਵਾਈ ਗਈ ਸੀ ਕਿ ਇਸ ਦੇ ਨਾਲ ਪਰਾਲੀ ਤੇ ਹੋਰ ਖੇਤੀਬਾੜੀ ਦੀ ਰਹਿੰਦ-ਖੂੰਹਦ ਤੋਂ ਗੈਸ ਤਿਆਰ ਕੀਤੀ ਜਾਵੇਗੀ ਜਿਸ ਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਵੇਗਾ ਪਰ ਹੁਣ ਫੈਕਟਰੀ ਵਾਲੇ ਇਹ ਸਾਰੀਆਂ ਚੀਜ਼ਾਂ ਛੱਡ ਕੇ ਰੈੱਡ ਜ਼ੋਨ ਵਿੱਚ ਵਰਤੇ ਜਾਣ ਵਾਲੇ ਕੈਮੀਕਲ ਤੋਂ ਗੈਸ ਤਿਆਰ ਕਰਦੇ ਨੇ ਜਿਸ ਦੇ ਕਾਰਨ ਬਿਮਾਰੀਆਂ ਫੈਲਣ ਦਾ ਖਰਸ਼ਾ ਹੈ ਤੇ ਜੋ ਫੈਕਟਰੀ ਦੇ ਵਿੱਚ ਗੈਸ ਤਿਆਰ ਕਰ ਤੋਂ ਬਾਅਦ ਮਟੀਰੀਅਲ ਬਚਦਾ ਹੈ ਉਸ ਨਾਲ ਵਾਤਾਵਰਣ ਪ੍ਰਦੂਸ਼ਿਤ ਹੁੰਦਾ ਹੈ ਇਹ 12 ਕਿਲੋਮੀਟਰ ਤੱਕ ਦੀ ਬੜੀ ਭੈੜੀ ਬਾਦੂ ਜਾਂਦੀ ਸੀ ਬਾਕੀ ਜਿਹੜੀ ਇਹਨਾਂ ਨੇ ਬੇਸਟ ਕੱਢੀ ਉਹ ਸਾਡੇ ਖੇਤਾਂ ਵਿੱਚ ਪਈ ਉਹਦੇ ਵਿੱਚ ਵੀ ਹਾਨੀਕਾਰਕ ਤੱਤ ਆਇਆ ਬਹੁਤ ਤੇ ਉਦੋਂ ਬਾਅਦ ਸਾਡੇ ਬੱਚੇ ਸਕੂਲ ਦੇ ਕਿ ਉਹ ਜੋ ਜਿਹੜਾ ਜਿਹਨਾਂ ਨੇ ਆਪਦੀ ਰਿਪੋਰਟ ਦੇ ਵਿੱਚ ਲਿਖਿਆ ਵੀ ਉਦੋਂ ਗਰਮੀ ਸੀ ਅਸੀਂ ਉਹ ਮੌਸਮ ਦੀ ਰਿਪੋਰਟ ਕਢਾ ਕੇ ਲੈ ਕੇ ਆਇਆ ਇੱਕ ਮਹੀਨੇ ਦੀ ਅਪ੍ਰੈਲ ਦੀ ਉਦੋਂ 35 ਡਿਗਰੀ ਸੀ ਸਾਡੇ ਬੱਚੇ ਇੰਨੇ ਕਮਜ਼ੋਰ ਨਹੀਂ ਵੀ 35 ਡਿਗਰੀ 'ਚ ਉਹਨੂੰ ਗਰਮੀ ਮੰਨਣ ਲੱਗ ਜਾਣਾ ਆ ਹੁਣ 47 48 ਸੀ ਹੁਣ ਬੱਚੇ ਸਾਡੇ ਗਰਾਉਂਡਾਂ 'ਚ ਖੇਡਦੇ ਆ ਹੁਣ ਨਹੀਂ ਕੁਝ ਉਹਨਾਂ ਨੂੰ ਹੁੰਦਾ ਕਿਉਂਕਿ ਹੁਣੇ ਬੰਦ ਹੈ ਦੀ ਸਮੈਲ ਨਹੀਂ ਆ ਰਹੀ ਸਮੈਲ ਦੇ ਨਾਲ ਨਾਲ ਪਾਣੀ ਕਿੰਨਾ ਕੁ ਵੇਸਟੇਜ ਕਰਦੇ ਹਾਂ ਜੀ ਪਾਣੀ ਤਾਂ ਜੀ ਇਹ ਇੱਕ ਦਿਨ ਤੇ 24 ਘੰਟੇ ਦਿਨ ਤੇ ਰਾਤ ਦੇ ਵਿੱਚ 55 ਟੈਂਕਰ ਇਹ ਬਾਹਰ ਕੱਢਦੇ ਸੀ ਜਿਹੜਾ ਸਾਨੂੰ ਪਤਾ ਲੋ ਕਿੰਨੇ ਕਿ ਲੀਟਰ ਦਾ ਟੈਂਕਰ ਹੁੰਦਾ 10000 ਲੀਟਰ ਦਾ ਟੈਂਕਰ ਹੁੰਦਾ ਮਨ ਲੋੜ ਤੋਂ ਬਹੁਤ ਜ਼ਿਆਦਾ ਜਿੰਨੇ ਉਹ ਤਾਂ ਜ਼ਿਆਦਾ ਜੀ ਪਰ ਇਹਨਾਂ ਦੇ ਆਪ ਦੀ ਕੰਸੈਂਟ ਦੇ ਵਿੱਚ ਆ ਵੀ ਇੱਕ ਵੀ ਲੀਟਰ ਪਾਣੀ ਬਾਹਰ ਵੇਸਟ ਦਾ ਕੱਢਦੇ ਨਹੀਂ ਜਿਹੜੇ ਉਹ ਟੈਂਕਰ ਪਾਣੀ ਢੋ ਰਹੇ ਸੀ ਉਹਨੂੰ ਵੀ ਖਲਾਸੀ ਕੰਪਲੀਟ ਕਰੋਗੇ ਜਾਂ ਜਿਹੜੇ ਲੋਕਾਂ ਨੇ ਕਰ ਰਹੀ ਸੀ ਉਸ ਇਦਾਂ ਦਾ ਹੈ ਹਾਂਜੀ ਉਹ ਤਾਂ ਅਸੀਂ ਕਰੀ ਸੀਗੀ ਜੀ ਕੰਪਲੇਂਟ ਫਿਰ ਉਹ ਅੰਦਰ ਬੰਦ ਕਰ ਦਿੱਤੇ ਕਿ ਉਸ ਦਿਨ ਦੇ ਜਦੋਂ ਦਾ ਧਰਨਾ ਚੱਲ ਰਿਹਾ ਉਸ ਦਿਨ ਦੇ ਬਾਹਰ ਨਹੀਂ ਨਿਕਲੇ ਜੀ ਉਹ ਤੁਹਾਡਾ ਧਰਨਾ ਬੰਦ ਹੋਣ ਤੱਕ ਜਾਰੀ ਹੋਊ ਜਿੰਨਾ ਚਿਰ ਤੱਕ ਜੀ ਅਸੀਂ ਐਨ ਸੰਤੋਸ਼ਟ ਨਹੀਂ ਹੁੰਦੇ ਅਸੀਂ ਆਪਣੀ ਜ਼ਿੰਦਗੀ ਸਾਫ਼ ਹਵਾ ਦੇ ਵਿੱਚ ਨਹੀਂ ਜਿਉਂਦੇ ਉਹਨਾਂ ਚਿਰ ਤੱਕ ਅਸੀਂ ਇਹਦੇ ਮੂਰੇ ਡਟੇ ਰਹਾਂਗੇ ਕਿਉਂਕਿ ਸਾਡੀ ਜ਼ਿੰਦਗੀ ਨਾਲੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦਾ ਸਵਾਲ ਆ ਸਾਡੀ ਧਰਤੀ ਵਾਂ ਦਾ ਤੇ ਸਾਡੇ ਪਾਣੀ ਦਾ ਪਵਨ ਗੁਰੂ ਪਾਣੀ ਪਿਤਾ ਇਹ ਚੀਜ਼ਾਂ ਦਾ ਸਵਾਲ ਆ ਜਿੰਨਾ ਚਿਰ ਤੱਕ ਇਹ ਸਾਨੂੰ ਸ਼ੁੱਧ ਨਹੀਂ ਮਿਲਦੀਆਂ ਇਹ ਫੈਕਟਰੀ ਸਾਡੇ ਤੋਂ ਪਰੇ ਨਹੀਂ ਹੁੰਦੀ ਉਹਨਾਂ ਚਿਰ ਤੱਕ ਅਸੀਂ ਇੱਥੇ ਡਟੇ ਰਹਾਂਗੇ ਦੇਖੋ ਆ ਜਿਹੜਾ ਸਰਦਾਰ ਚੱਲਿਆ ਜਿਹੜੀ ਫੈਕਟਰੀ ਆਪਾਂ ਸਾਹਮਣੇ ਦੇਖ ਰਹੇ ਆ ਜਿਹਦੇ ਚ ਸੀਐਨਜੀ ਗੈਸ ਵਾਸਤੇ ਜਿਹੜੀ ਦਸਤ ਨੇ ਬਣਾਈ ਆ ਇਹ ਹੋਰ ਵੀ ਪਤਾ ਨਹੀਂ ਕੀ ਕੀ ਇਹਦੇ ਚ ਬਣੇਗਾ ਤੇ ਇਹ ਇਹ ਕਹਿ ਕੇ ਬਣਾ ਬਣਾ ਰਹੇ ਨੇ ਵੀ ਇਹਦੇ ਨਾਲ ਕਿਸਾਨਾਂ ਦਾ ਬੜਾ ਫਾਇਦਾ ਹੋਵੇ ਜੀ ਕਿਸਾਨਾਂ ਦਾ ਜਿਹੜਾ ਰਾਮ ਮਟੀਰੀਅਲ ਹੈ ਉਹ ਇਹਦੇ ਛੀ ਨੂੰ ਦੋਵੇਗਾ ਕਿਸਾਨਾਂ ਨੂੰ ਇਹਦੇ ਨਾਲ ਆਮਦਨ ਵੀ ਵਧੇਗੀ ਉਹਨਾਂ ਦਾ ਰੋਜ਼ਗਾਰ ਵੀ ਵਧੇਗਾ ਤੇ ਦੇਸ਼ ਦਾ ਫਾਇਦਾ ਵੀ ਹੋਏਗਾ ਦੇਸ਼ ਦੀ ਤੇਲ ਦੀ ਖਪਤ ਘਟੇਗੀ ਇਹੋ ਜਿਹਾ ਲਾਲਚੋ ਸਾਰੇ ਕੋਈ ਦੇ ਪਰ ਜਿਹੜਾ ਇੱਥੇ ਆ ਕੇ ਪਤਾ ਚੱਲਿਆ ਹੈ ਇੱਥੇ ਆ ਕੇ ਪਤਾ ਇਹ ਚੱਲਿਆ ਕਿ ਵੀ ਇਹ ਜਿਹੜਾ ਮਟੀਰੀਅਲ ਬਾਹਰ ਕੱਢਦੇ ਨੇ ਜਿਹੜਾ ਖੇਤਾਂ 'ਚ ਜਾ ਕੇ ਸੱਟਿਆ ਉਹ ਖੇਤ ਤੇ ਕਲਰ ਕਰਦਾ ਉਹਦੇ ਪਤਾ ਨਹੀਂ ਹੋਈ ਕਿ ਬਦਬੂ ਮਾਰਦੀ ਹੈ ਜਿਹੜੇ ਵਰਕਰ ਇੱਥੇ ਕੰਮ ਕਰਦੇ ਨੇ ਉਹਨਾਂ ਦੇ ਬਿਨ ਰੋਟੀ ਨਹੀਂ ਖਾ ਸਕਦੀ ਤੇ ਫਿਰ ਇਹ ਇਹ ਤਾਂ ਨਰਕ ਹੀ ਹੋ ਗਿਆ ਕਿ ਕਿਸਾਨੀ ਨੇ ਕੀ ਜੋਰ ਪਹੁੰਚ ਜਾ ਰਹੀ ਹੈ ਇਸ ਜੋ ਇਸ ਮੋਰਚੇ ਵਿੱਚ ਮੈਂ ਇੱਥੇ ਅਰੋਸ ਕਰ ਚੁੱਕਿਆ ਹਾਂ ਮੈਂ ਤੁਹਾਡੇ ਮਾਧਮ ਤੋਂ ਵੀ ਕਰ ਰਿਹਾ ਹਾਂ ਕਿ ਵੀ ਸਰਕਾਰ ਜਿਹੜੀ ਹੈ ਇਹਨਾਂ ਨੂੰ ਕਿਤੇ ਛੇੜਖਾਨੀ ਨਾ ਕਰੇ ਜਿਹੜੇ ਇੱਥੇ ਧਰਨਾ ਦੇ ਰਹੇ ਨੇ ਇਹਨਾਂ ਨੂੰ ਕਮਜ਼ੋਰ ਸਮਝ ਕੇ ਪੰਗਾ ਨਾ ਲੈ ਸਾਰਾ ਹਰਿਆਣਾ ਤੇ ਸਾਰਾ ਪੰਜਾਬ ਸਾਡੀ ਸਾਰੀ ਯੂਨੀਅਨ ਭਾਵੇਂ ਉਹ ਪੰਜਾਬ ਗੁਰੂ ਪੈ ਭਾਵੇਂ ਹਰਿਆਣੇ ਸ਼ੀ ਸਾਰੀ ਇਹਨਾਂ ਦੇ ਨਾਲ ਖੜੇਗੀ ਜੇ ਮੈਨੂੰ ਵੀ ਨਾਲ ਆ ਕੇ ਬਹਿਣਾ ਪਿਆ ਤਾਂ ਬੈਠਾ ਤੁਹਾਨੂੰ ਕੀ ਲੱਗਦਾ ਹੈ ਜਦੋਂ ਜੁਨੇ ਇਹ ਫੈਕਟਰੀ ਲੱਗ ਰਹੀ ਸੀ ਤਾਂ ਕਿਸਾਨੀ ਨੇ ਉਸ ਨਜ਼ਰਦ ਰਹੀ ਹੈ ਉਹ ਫਰਜੀ ਪੰਨੇ ਦੇ ਮੋਕੇ ਤੇ ਹੋਣਗੇ ਨਹੀਂ ਜਦੋਂ ਫੈਕਟਰੀ ਲੱਗ ਰਹੀ ਸੀ ਉਦੋਂ ਤੇ ਇਹ ਲਾਲਚ ਕਰਕੇ ਲਾਇਆ ਕਹਿੰਦਾ ਵੀ ਇਹ ਕਿਸਾਨਾਂ ਦੇ ਹੱਕ ਅਸ਼ ਲੱਗ ਰਹੀ ਹੈ ਕਿਸਾਨਾਂ ਦਾ ਰਾਮਟੀਰੀਅਲ ਕੰਮ ਆਏਗਾ ਉਦੋਂ ਤੇ ਇਹ ਕਹਿ ਕੇ ਲਵਾਈ ਗਈ ਨਾ ਇਹਦੇ ਲੱਗਣ ਤੋਂ ਬਾਅਦ ਪਤਾ ਚੱਲਦਾ ਹੈ ਨਾ ਅੰਦਰੋਂ ਕੀ ਨਿਕਲੇਗਾ ਕੋਈ ਆਪਾਂ ਫੈਕਟਰੀ ਦੇ ਵਿਰੋਧੀ ਨਹੀਂ ਹੈ ਕੋਈ ਆਪਾ ਦੇਸ਼ ਵਿਰੋਧੀ ਨਹੀਂ ਹੈ ਆਪਾ ਕੋਈ ਤਰੱਕੀ ਦੇ ਵਿਰੋਧੀ ਨਹੀਂ ਹੈ ਪਰ ਜੇ ਉਹਦੇ ਨਾਲ ਪਾਣੀ ਖਰਾਬ ਹੁੰਦਾ ਹੈ ਜੇ ਉਹਦੇ ਨਾਲ ਜ਼ਮੀਨ ਖਰਾਬ ਹੁੰਦੀ ਹੈ ਜੇ ਉਹਦੇ ਨਾਲ ਹਵਾ ਖਰਾਬ ਹੁੰਦੀ ਹੈ ਫਿਰ ਆਪਾ ਉਹਦੇ ਵਿਰੋਧੀ ਵਿਰੋਧੀ ਹੈ ਫਿਰ ਆਪਾ ਉਹਦੇ ਫੈਕਟਰੀ ਨਿਯਮਾਂ ਦੀ ਪਾਲਣਾ ਨਹੀਂ ਕਰਦੀ ਤਾਂ ਫਿਰ ਤੁਸੀਂ ਕੀ ਐਕਸ਼ਨ ਲਓਗੇ ਜੀ ਫੈਕਟਰੀ ਨਿਯਮਾਂ ਦੀ ਪਾਲਣਾ ਨਹੀਂ ਕਰਦੀ ਇੱਥੇ ਕੀ ਐਕਸ਼ਨ ਲਿਆ ਜਾਏ ਦੇਖੋ ਜੇ ਨਿਯਮਾਂ ਦੀ ਪਾਲਣਾ ਕਰਦੀ ਹੈ ਤੇ ਫਿਰ ਵੀ ਠੀਕ ਨਹੀਂ ਹੁੰਦੀ ਤੁਸੀਂ ਇਹ ਕਹ ਰਹੇ ਤੁਸੀਂ ਨਿਯਮਾਂ ਦੀ ਪਾਲਣਾ ਨਹੀਂ ਕਰਦੀ ਉਹ ਤੇ ਫਿਰ ਤੇ ਅਸੀਂ ਵਿਰੋਧ ਕਰ ਹੀ ਰਹੇ ਆ ਪਰ ਜੇ ਨੀਮਾਂ ਦੀ ਪਾਲਣਾ ਕਰਕੇ ਵੀ ਇਹਦਾ ਸਿਸਟਮ ਠੀਕ ਨਹੀਂ ਹੁੰਦਾ ਜੋ ਨਿਯਮ ਨੇ ਉਹਨਾਂ ਦੇ ਅੰਦਰ ਆ ਕੇ ਫਿਰ ਵੀ ਪ੍ਰਦੂਸ਼ਨ ਨਹੀਂ ਰੁਕਦਾ ਆਪਾਂ ਨੇ ਫਿਰ ਵੀ ਵਿਰੋਧ ਕਰਾਂਗੇ ਤੇ ਹਰ ਤਰ੍ਹਾਂ ਦਾ ਵਿਰੋਧ ਕਰਾਂਗੇ ਹਾਂ ਜੀ ਲੋਕਾਂ ਨੂੰ ਫੈਕਟਰੀਆਂ ਦਾ ਵਿਰੋਧ ਕਰਨਾ ਪੈ ਰਿਹਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਤੇ ਇਹਨਾਂ ਲਈ ਅਧਿਕਾਰੀ ਵੀ ਜ਼ਿੰਮੇਵਾਰ ਨੇ ਬਰਾਬਰ ਦੇ ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਇਹਨਾਂ ਚੀਜ਼ਾਂ ਨੂੰ ਰੋਕਣਾ ਜੀ ਗੱਲ ਹੁੰਦਾ ਕੀ ਹੈ ਐਕਚੁਅਲੀ ਫੈਕਟਰੀ ਲੱਗਣਾ ਕੋਈ ਮਾੜੀ ਗੱਲ ਨਹੀਂ ਹੁੰਦੀ ਮਾੜੀ ਗੱਲ ਇਹ ਹੁੰਦੀ ਹੈ ਕਿ ਉਹ ਮਾਪਦੰਡ ਪੂਰੇ ਨਹੀਂ ਕਰਦੇ ਕਿਉਂਕਿ ਸਾਡਾ ਤੰਤਰ ਜਿਹੜਾ ਹੈ ਬੜਾ ਭ੍ਰਸ਼ਟਾਚਾਰ ਹੈ ਹੁਣ ਜਿਹੜਾ ਉਹ ਦੂਜਾ ਪਰਫੈਕਟਰੀ ਬੰਦ ਕਰਾਈ ਸੀ ਜੀਰੇ ਹਾਂਜੀ ਜੀਰੇ ਐਕਚੁਅਲੀ ਕੀ ਸੀ ਉਹਨੇ ਫੋੜ ਕਰਕੇ ਪਾਣੀ ਧੱਲੇ ਛੱਡਤਾ ਉੱਥੇ ਜਮੀਨ ਚ ਤੁਸੀਂ ਪਾਣੀ ਡਿਊਬਲ ਚਲਾਓਗੇ ਤੇ گلابی ਪਾਣੀ ਨਿਕਲਦਾ ਥੱਲੇ ਗੱਲ ਤਾਂ ਉਹੀ ਹੈ ਜਿਹੜੇ ਅਧਿਕਾਰੀ ਸਾਹ ਜ਼ਿੰਮੇਵਾਰੀ ਲੈ ਹੁਣੀ ਚਾਹੀਦੀ ਹੈ ਕੋਈ ਜਿਹੜੇ ਅਧਿਕਾਰੀ ਚਾਹੇ ਪਰਮਾਤਮਾ ਚਾਹੇ ਸਿਵਲ ਦੇ ਆ ਚਾਹੇ ਕੋਈ ਵੀ ਮੈਂ ਇਹ ਕਹਿ ਰਿਹਾ ਹਾਂ ਜੇ ਇਹ ਫੈਕਟਰੀ ਮਾਪਦੰਡ ਪੂਰੇ ਨਹੀਂ ਕਰ ਰਹੀ ਫਿਰ ਇਹਦੇ ਪਰਚਾ ਜੀ ਪ੍ਰਸ਼ਾਸਨ ਕਿ ਤਰਨਾ ਕਰੋਗੇ ਅਸੀਂ ਇਹ ਮੰਚ ਤੋਂ ਵੀ ਚੇਤਾਵਨੀ ਦੇ ਦਿੱਤੀ ਹੈ ਤੁਹਾਡੇ ਮੱਧ ਤੋਂ ਵੀ ਚੇਤਾਵਨੀ ਕਿਵੇਂ ਇੱਕ ਕਮੇਟੀ ਬਣਾ ਲੀ ਜਿੱਤੇ ਚ ਇਹ ਤੁਹਾਡੀ ਟੀਮ ਸ਼ਾਮਲ ਹੋਏ ਇਹ ਆਪਣੀ ਮਰਜ਼ੀ ਨਾਲ ਆਪਣੀ ਲੈਬੋਰੀ ਟੈਸਟ ਕਰਾਂਗੇ ਕਿਉਂਕਿ ਜਿਹੜੀ ਸਰਕਾਰੀ ਲੈਬੋਰੀਆਂ ਨੇ ਉਹਨਾਂ ਦੀ ਇਹ ਨਾਲ ਸੈਟਿੰਗ ਹੈ ਪ੍ਰਧਾਨ ਜੀ ਇਹ ਇਹ ਕਮੇਟੀ ਬਣਾ ਦਿਓ ਤੇ ਮਾਪਦੰਡਾਂ ਦੇ ਵਿੱਚ ਜੇ ਤੁਹਾਡਾ ਪ੍ਰਦੂਸ਼ਣ ਰੁਕਦਾ ਹੈ ਜੇ ਕੁਝ ਗਲਤ ਕਰ ਰਹੇ ਤੇ ਉਹ ਰੁਕਦਾ ਹੈ ਫਰਤੇ ਵੱਖਰੀ ਗੱਲ ਹੈ ਪਰ ਜੇ ਪ੍ਰਦੂਸ਼ਨ ਹੁੰਦਾ ਹੈ ਭਾਵੇਂ ਉਹ ਪਾਣੀ ਦਾ ਪ੍ਰਦੂਸ਼ਨ ਹੈ ਇੱਕ ਇੱਕਾਰੇ ਪਾਣੀ ਬੋਰ ਕਰਕੇ ਥੱਲੇ ਛੱਡੇ ਆ ਇਹਨਾਂ ਤੇ 3500 ਲੀਟਰ ਪਾਣੀ ਕੱਢਣਾ ਸੀ ਤੇ 45 50 ਟੈਂਕਰ 55 ਟੈਂਕਰ ਕੱਢ ਰਹੇ ਨੇ ਰੋਜ਼ ਦੇ ਉਹ ਇਹ ਸਾਰੀ ਚੀਜ਼ਾਂ ਨੂੰ ਪ੍ਰਸ਼ਾਸਨ ਚੈੱਕ ਕਰੇਗਾ ਨਾ ਪ੍ਰਸ਼ਾਸਨ ਪਰ ਇਹਨਾਂ ਦੇ ਸਾਹਮਣੇ ਕਰੇ ਪ੍ਰਸ਼ਾਸਨ ਕੱਲਾ ਨਹੀਂ ਪ੍ਰਸ਼ਾਸਨ ਕੱਲਾ ਮਿਲੀ ਵਕਤ ਕਰਦਾ ਉਹਦੇ ਪੈਸੇ ਲੈ ਕੇ ਢੁੰਜਣਗੇ ਇਹ ਜਿਹੜੀ ਸਾਡੀ ਇੱਥੋਂ ਦੀ ਟੀਮ ਹੈ ਇਹ ਵਿੱਚ ਹੋਣਗੇ ਇਨਕੁਆਰੀ ਦੀ ਪੰਜਾਬ ਦੇ ਵਿੱਚ ਪਾਣੀ ਦੇ ਪੱਧਰ ਨੂੰ ਡੂੰਘਾ ਹੋ ਰਿਹਾ ਹੈ ਉਹਨੂੰ ਕਿਸਾਨ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਕਿ ਪੰਜਾਬ ਦਾ ਜਿਹੜਾ ਕਿਸਾਨ ਉਹ ਪਾਣੀ ਜ਼ਿਆਦਾ ਮਸਹੂਰ ਕਰਦਾ ਜਾਂ ਵਰਤਦਾ ਜਿਹੜੇ ਹੁਣ ਫੈਕਟਰੀਆਂ ਵਾਲੇ ਹਜ਼ਾਰਾਂ ਲੀਟਰ ਪਾਣੀ ਰੋਜ਼ ਮਸਹੂਰ ਕਰਦੇ ਨੇ ਮੈਟਰ ਇਹ ਨਹੀਂ ਹੈ ਜੀ ਮੈਟਰ ਇਦੋਂ ਅੱਗੇ ਹੈ ਜਿੱਥੇ ਆਪਾਂ ਪਹੁੰਚੇ ਹੀ ਨਹੀਂ ਜੀ ਪਿਛਲੇ ਚਮਸੇ ਦੇ ਜਿੰਦੇ ਵਿੱਚ ਪਿਛਲੀ ਬਰਸਾਤਾਂ ਦੇ ਵਿੱਚ ਜੀ 19 ਜ਼ਿਲ੍ਹੇ ਪੰਜਾਬ ਦੇ ਡੁੱਬੇ ਨੇ ਡੁੱਬੇ ਨੇ ਨਾ ਕੀ ਉਹ ਪਾਣੀ ਬੰਨੇ ਆ ਆਪਾਂ ਅੱਜ ਤੱਕ ਬਰਸਾਤੀ ਨਦੀਆਂ ਜਿਹੜੀ ਐ ਜਿਹੜੀ ਕਿਨਾਰੇ ਤੋੜ ਕੇ ਬਾਹਰ ਜਾਂਦਾ ਹੈ ਪਾਣੀ ਕੀ ਉਸ ਦੇ ਕਿਨਾਰੇ ਬੰਨੇ ਨੇ ਉਹਨਾਂ ਚ ਸਭੋਂ ਮਾਈਨਿੰਗ ਬੰਦ ਕਰਤੀ ਵੀ ਪਾਣੀ ਉਹਨਾਂ ਦੇ ਅੰਦਰ ਬਹਿ ਕੇ ਨਾ ਜਾਏ ਹੋਰ ਬਾਹਰ ਜਾਏ ਫਸਲ ਨੁਕਸਾਨ ਕਰੇ ਉਹ ਪਾਣੀ ਨੂੰ ਬੰਨੋ ਉਹ ਤੇ ਤਲਾਵ ਬਣਾਓ ਤਲਾਵਾਂ ਚ ਪਾਣੀ ਇਕੱਠਿਆ ਕਰੋ ਉਸ ਪਾਣੀ ਨੂੰ ਰੀਚਾਰਜ ਕਰੋ ਜਿਹੜਾ ਬਰਸਾਤ ਦਾ ਪਾਣੀ ਹੈ ਰੱਬ ਨੇ ਜਿਹੜਾ ਸਮੁੰਦਰ ਤੋਂ ਚੱਕਿਆ ਪਹਾੜ ਤੇ ਛੱਡਿਆ ਸਭ ਤੋਂ ਸ਼ੁੱਧ ਪਾਣੀ ਹੈ ਔਰ ਉਹ ਤੋਂ ਸ਼ੁੱਧ ਪਾਣੀ ਹੈ ਉਹ ਪਾਣੀ ਵਾਪਸ ਬੰਦੇ ਮਾਰਦਾ ਹੋਇਆ ਵਾਪਸ ਫਸਲ ਤਬਾਹ ਕਰਦਾ ਸਮੁੰਦਰ ਚਲਾ ਗਿਆ। ਸਭ ਤੋਂ ਪਹਿਲਾਂ ਭਾਰਤ ਸਰਕਾਰ ਨੂੰ ਪੈਸਾ ਖਰਚ ਕਰਨਾ ਚਾਹੀਦਾ ਕਿਉਂਕਿ ਸਟੇਟਾਂ ਬਰਵਾ ਹੋ ਜਾਣਗੇ। ਭਾਰਤ ਸਰਕਾਰ ਇਸ ਤੇ ਬਜਟ ਖਰਚ ਨਹੀਂ ਕਰ ਰਹੀ। ਹੁਣ ਜੇ ਪਹਿਲੀ ਪੰਜਵਰਸ਼ੀਆ ਤੁਸੀ ਯੋਜਨਾ ਦੇਖੋ। ਆ ਖੇਤੀ ਤੇ 14% ਬਜਟ ਸੀ, ਸਿੰਚਾਈ ਤੇ ਅਲੱਗ ਸੀ। ਹੁਣ ਦੋਹਾਂ ਦਾ ਮਿਲਾ ਕੇ 2% ਨਹੀਂ ਬਣਦਾ। ਤੇ ਉੱਤੇ ਬਜਟ ਖਰਚੀ ਨਹੀਂ ਕਰੋਗੇ। ਪਰ ਜਿਹੜਾ ਉਤਲਾ ਪਾਣੀ ਹੈ, ਉਹ ਸਾਰਾ ਯੂਜ਼ ਹੋਣਾ ਚਾਹੀਦਾ ਹੈ। ਜਿਹੜਾ ਜ਼ਮੀਨੀ ਪਾਣੀ ਉਹ ਸਟਾਕ ਹੈ। ਉਹ ਹੁਣ ਪੰਜਾਬ ਦੇ ਵਿੱਚ ਕੈਂਸਰ ਸਭ ਤੋਂ ਜ਼ਿਆਦਾ ਹੈ ਤੇ ਸਭ ਤੋਂ ਸੋਹਣਾ ਸਟੇਟ ਸਭ ਤੋਂ ਚੰਗਾ ਸਟੇਟ ਪੰਜ ਤਰੀਆਂ ਵਾਲਾ ਸਟੇਟ ਪੰਜਾਬ ਉੱਥੇ ਵੀ ਪਾਣੀ 'ਚ ਕੈਂਸਰ ਹੋ ਗਿਆ ਇਹ ਤੂੰ ਬਾੜੀ ਕਰਕੇ ਬੰਦ ਕੀ ਸਕੇ ਕੀ ਹੋ ਜਾਣਾ ਇਹ ਸਰਕਾਰਾਂ ਦਾ ਮੈਨੇਜਮੈਂਟ ਤੇ ਸਰਕਾਰਾਂ ਦਾ ਐਜੂਕੇਟਿਵ ਐਜੂਕੇਟ ਵੀ ਕਰਨ ਦਾ ਆਪ ਠੀਕ ਹੈ ਇਹ ਦੋਵੇਂ ਚੀਜ਼ਾਂ 'ਚ ਪੰਜਾਬ ਦੀ ਕਮਜ਼ੋਰੀ ਰਹੀ ਹੈ ਪੰਜਾਬ ਦੀ ਕੀ ਸਾਰੇ ਦੇਸ਼ ਦੀ ਕਮਜ਼ੋਰੀ ਹੈ ਹੁਣ ਆ ਇਹ ਹੈ ਇਹ ਇਸ ਵਾਰੀ ਹੋਰ ਸਰਕਾਰ ਹੈ ਅਗਲੇ ਵਾਰੀ ਆਪਾਂ ਸਰਕਾਰ ਬਣਾਣੀ ਯਾਰ ਪਹਾੜ ਜਾਏ ਦੇਸ਼ ਇਹ ਕਿਸੇ ਨੂੰ ਫਿਕਰ ਹੈ ਤੇ ਉਹ ਜਿਹੜੀ ਚੀਜ਼ ਹੈ ਉਹ ਜਿਹੜੀ ਰਾਜਨੀਤੀ ਸਾਡੀ ਦੂਸੀ ਤਾਂ ਹੋ ਗਈ ਹੈ ਸਾਡੀ ਚੌਧਰ ਵਾਸਤੇ ਰਾਜਨੀਤੀ ਕਰਦੇ ਨੇ ਦੇਸ਼ ਵਾਸਤੇ ਰਾਜਨੀਤੀ ਨਹੀਂ ਕਰਨੀ ਸਾਹਿਬ ਜਿਵੇਂ ਕਿ ਦੁਨੀਆ ਦੇ ਵੱਲੋਂ